ਅੱਜ ਆਪਾਂ ਗੱਲ ਕਰਨੀ ਸੀ ਵੀ ਜਿਹੜੀ ਝੋਨੇ ਨੂੰ ਹਲਦੀ ਰੋਗ ਆਉਂਦਾ ਆ, ਆਪਾਂ ਉਹਦੇ ਲਈ ਕੀ ਇਲਾਜ ਕਰ ਸਕਦੇ ਹਾਂ, ਕਿਹੜੀ ਸਪਰੇਅ ਕਰ ਸਕਦੇ ਹਾਂ। ਅਤੇ ਇਸ ਲਈ ਆਪਾਂ ਇਸ ਟੋਪਿਕ 'ਤੇ ਗੱਲ ਕਰਨੀ ਸੀ ਅੱਜ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਆਪਾਂ ਹੁਣ ਗੱਲ ਸ਼ੁਰੂ ਕਰਦੇ ਹਾਂ ਵੀ ਆਪਾਂ ਇਸ 'ਤੇ ਕਿਹੜੀ ਸਪਰੇਅ ਕਰ ਸਕਦੇ ਹਾਂ ਅਤੇ ਇਹਦੀ ਰੋਕਥਾਮ ਲਈ ਕੀ ਕਰ ਸਕਦੇ ਹਾਂ। ਪਹਿਲਾਂ ਤਾਂ ਇਹ ਆਪਾਂ ਇਹ ਜਾਣਦੇ ਹਾਂ ਵੀ ਇਹ ਬਿਮਾਰੀ ਆਉਂਦੀ ਕਦੋਂ ਆ। ਇਹ ਬਿਮਾਰੀ ਜ਼ਿਆਦਾਤਰ ਉਦੋਂ ਆਉਂਦੀ ਹੈ ਜਦੋਂ ਆਪਣੇ ਖੇਤ ਦੇ ਵਿੱਚ ਸਲਾਬਾ ਹੋਵੇ, ਮੌਸਮ ਦੇ ਵਿੱਚ ਸੈੱਲ ਹੋਵੇ ਜਾਂ ਫਿਰ ਹਲਕਾ ਹਲਕਾ ਮੀਂਹ ਪੈਂਦਾ ਰਹੇ, ਅਤੇ ਉਹਦੇ ਕਰਕੇ ਇਹ ਜ਼ਿਆਦਾ ਆਉਂਦੀ ਹੈ ਬਿਮਾਰੀ। ਅਤੇ ਇਸ ਲਈ ਆਪਾਂ ਇਸ 'ਤੇ ਸਪਰੇਅ ਕਰਨੀ ਬਹੁਤ ਜ਼ਰੂਰੀ ਬਣਦੀ ਹੈ, ਕਿਉਂਕਿ ਇਹ ਆਪਣੀ ਝੋਨੇ ਦੀ ਕੁਆਲਿਟੀ ਖਰਾਬ ਕਰ ਦਿੰਦੀ ਹੈ। ਇਹ ਆਪਾਂ ਇੱਕ ਤਾਂ ਝੋਨਾ ਸਵੇਰ ਦੇ ਟਾਈਮ ਨਹੀਂ ਵੱਢ ਸਕਦੇ, ਧੁੱਪ ਲੱਗੀ ਤੇ ਐਨ ਵੱਢ ਸਕਦੇ ਹਾਂ, ਕਿਉਂਕਿ ਨਹੀਂ ਤਾਂ ਝੋਨਾ ਆਪਣਾ ਕਾਲਾ ਹੋ ਜਾਊਗਾ ਸਾਰਾ, ਜਿਹੜੇ ਦਾਣੇ ਸਹੀ ਆ ਉਹ ਵੀ ਖਰਾਬ ਹੋ ਜਾਂਦੇ ਆ ਇਹਦੇ ਨਾਲ, ਅਤੇ ਵੱਢਣ ਵੇਲੇ ਬਹੁਤ ਦਿੱਕਤ ਆਉਂਦੀ ਹੈ ਇਹਨੂੰ। ਅਤੇ ਇਹ ਜ਼ਿਆਦਾਤਰ ਉਸ ਖੇਤਾਂ ਵਿੱਚ ਆਉਂਦੀ ਹੈ ਬਿਮਾਰੀ ਜਿੱਥੇ ਯੂਰੀਆ ਜ਼ਿਆਦਾ ਪਈ ਹੋਵੇ ਜਾਂ ਫਿਰ ਨਹਿਰੀ ਪਾਣੀ ਲੱਗਦਾ ਹੋਵੇ ਜਾਂ ਫਿਰ ਆਪਾਂ ਪਾਣੀ ਸੁਕਾ ਕੇ ਨਹੀਂ ਦਿੰਦੇ, ਉਸ ਖੇਤਾਂ ਵਿੱਚ ਇਹ ਬਿਮਾਰੀ ਜ਼ਿਆਦਾ ਆਉਂਦੀ ਹੈ। ਅਤੇ ਆਪਾਂ ਇਸ ਨੂੰ ਰੋਕਥਾਮ ਲਈ ਸਪਰੇਅ ਵਰਤ ਸਕਦੇ ਹਾਂ ਕਾਪਰ ਆਕਸੀਕਲੋਰਾਈਡ ਅੱਧਾ ਕਿੱਲੋ ਖੇਤ ਦੀ, ਅਤੇ ਜਾਂ ਜਿਹੜੀ ਹੁਣ ਸਿਫਾਰਿਸ਼ ਕੀਤੀ ਜਾਂਦੀ ਆ ਕਾਪਰ ਹਾਈਡਰੋ ਆਕਸੀ ਪੰਜ ਸੌ ਗ੍ਰਾਮ, ਇਹਨੂੰ ਆਪਾਂ ਵਰਤ ਕੇ ਆਪਣਾ ਰੁਕਾ ਬਿਮਾਰੀ ਦੀ ਰੋਕਥਾਮ ਕਰ ਸਕਦੇ ਹਾਂ। ਇਹ ਸਪਰੇਅ ਨੂੰ ਆਪਾਂ ਤਕਰੀਬਨ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਦੇ ਵਿੱਚ ਕਰਨੀ ਹੁੰਦੀ ਆ, ਕਿਉਂਕਿ ਘੱਟ ਪਾਣੀ ਦੇ ਵਿੱਚ ਫਿਰ ਪੂਰਾ ਆਪਣਾ ਛਿੜਕਾਅ ਨਹੀਂ ਹੁੰਦਾ ਅਤੇ ਦਵਾਈ ਪੂਰੀ ਅਸਰ ਨਹੀਂ ਕਰਦੀ। ਇਸ ਲਈ ਆਪਾਂ ਇਹ ਸਪਰੇਅ ਕਰਨੀ ਜਦੋਂ ਆਪਣਾ ਝੋਨਾ ਬੂਟ ਸਟੇਜ 'ਤੇ ਆਇਆ ਹੁੰਦਾ। ਕਹਿਣ ਦਾ ਮਤਲਬ ਜਦੋਂ ਆਪਣਾ ਕੋਈ ਕੋਈ ਮੁੰਜਰ ਨਿਸਰਨ ਲੱਗ ਪੈਂਦੀ ਆ, ਝੰਡਾ ਪੱਤਾ ਨਿਕਲਿਆ ਹੁੰਦਾ ਆ, ਉਦੋਂ ਆਪਾਂ ਇਹ ਸਪਰੇਅ ਕਰਨੀ ਹੁੰਦੀ ਆ। ਅਤੇ ਜੇ ਆਪਾਂ ਕਹੀਏ ਵੀ ਆਪਾਂ ਪੱਕੇ ਝੋਨੇ 'ਤੇ ਜਾਂ ਨਿਸਰੇ 'ਤੇ ਕਰ ਦਈਏ, ਉਦੋਂ ਇਹਦਾ ਅਸਰ ਨਹੀਂ ਹੁੰਦਾ, ਆਪਾਂ ਨੂੰ ਇਹਦੇ ਰਿਜ਼ਲਟ ਨਹੀਂ ਮਿਲਦੇ ਹੈਗੇ। ਇਸ ਕਰਕੇ ਇਹਦੀ ਸਪਰੇਅ ਆਪਾਂ ਨੂੰ ਪਹਿਲਾਂ ਹੀ ਕਰਨੀ ਪੈਂਦੀ ਜਦੋਂ ਕੋਈ ਕੋਈ ਮੁੰਜਰ ਨਿਕਲਣ ਲੱਗ ਪੈਂਦੀ ਆ। ਅਤੇ ਇਸ ਲਈ ਆਪਾਂ ਨੂੰ ਇਸ ਬਿਮਾਰੀ ਨੂੰ ਰੋਕਣ ਲਈ ਆਪਾਂ ਨੂੰ ਝੋਨਾ ਸੁਕਾ ਸੁਕਾ ਪਾਣੀ ਦੇਣਾ ਚਾਹੀਦਾ, ਹਵਾ ਲਵਾ ਕੇ ਦੇਣਾ ਚਾਹੀਦਾ ਆ, ਤਾਂ ਜੋ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਵੀ ਕੰਟਰੋਲ ਕਰ ਸਕੀਏ। ਤਕਰੀਬਨ ਇਹ ਬਿਮਾਰੀ ਆਪਣੀ ਇੱਕ ਸੌ ਛੱਬੀ, ਇੱਕ ਸੌ ਬਾਈ ਝੋਨੇ ਵਿੱਚ ਜ਼ਿਆਦਾ ਆਉਂਦੀ ਹੈ, ਅਤੇ ਆਪਾਂ ਨੂੰ ਇਹ ਸਭ ਚੀਜ਼ਾਂ ਵਰਤ ਕੇ, ਇਹ ਸਪਰੇਅ ਕਰਕੇ ਆਪਾਂ ਇਸ ਬਿਮਾਰੀ ਨੂੰ ਕੰਟਰੋਲ ਕਰ ਸਕਦੇ ਹਾਂ ਅਤੇ ਆਪਣੇ ਝੋਨੇ ਦਾ ਵਧੀਆ ਆਪਾਂ ਝਾੜ ਲੈ ਸਕਦੇ ਹਾਂ।